ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੇਤ ਦੇ ਵਿੱਚ ਬਣਾਵਾਂਗੇ ਪੂਰੀਆਂ, ਛੋਲੇ ਤੇ ਨਾਲ ਖੀਰੀ। ਜਿਹੜੇ ਆਪਣੇ ਮੇਰੇ ਵੀ ਸਾਰੀ ਫੈਮਿਲੀ ਅੱਜ ਅਸੀਂ ਇਕੱਠੇ ਬੈਠ ਕੇ ਅਸੀਂ ਖੇਤ ਪੂਰੀਆਂ ਤੇ ਛੋਲੇ ਬਣਾਏ ਤੇ ਅਸੀਂ ਸਾਰੀ ਫੈਮਿਲੀ ਬੈਠੇ, ਚਾਚੇ ਕੇ, ਤਾਏ ਕੇ, ਸਾਰੇ ਜਿੰਨੇ ਕਿ ਆਪਣੇ ਹੈਗੇ ਆ, ਸਾਰੇ ਇਕੱਠੇ ਬੈਠੇ ਸੀਗੇ। ਅੱਜ ਅਸੀਂ ਖੇਤ ਆ ਕੇ ਰਲ ਕੇ ਤੇ ਅਸੀਂ ਐਤਵਾਰ ਨੂੰ ਡਿਸਾਈਡ ਕੀਤਾ ਸੀ ਵੀ ਐ ਸੌਰੀ ਸ਼ਨੀਵਾਰ ਨੂੰ ਡਿਸਾਈਡ ਕੀਤਾ ਸੀ ਵੀ ਐਤਵਾਰ ਵਾਲੇ ਦਿਨ ਸਾਰੇ ਆਪਾਂ ਰਲ ਕੇ ਇਕੱਠੇ ਬੈਠਾਂਗੇ। ਤੇ ਕੋਈ ਬੰਦਾ ਪੂਰੀਆਂ ਬਣਾ ਕੇ ਲੈ ਕੇ ਆਇਆ ਆ, ਕੋਈ ਸੈਂਡਵਿਚ ਲੈ ਕੇ ਆਉਂਦੇ ਆ, ਠੀਕ ਹੈ। ਤੇ ਸੈਂਡਵਿਚ ਲਿਆਂਦੇ ਸੀਗੇ, ਸੈਂਡਵਿਚ ਬਣਾ ਕੇ ਲਿਆਂਦੇ ਸੀਗੇ, ਪੂਰੀਆਂ ਇੱਥੇ ਆ ਕੇ ਬਣਾਈਆਂ, ਛੋਲੇ ਘਰੇ ਬਣਾਏ ਸੀਗੇ। ਤੇ ਕਿਉਂਕਿ ਇਹਦੇ ਇੰਨੇ ਇੰਨੇ ਬਹਾਨੇ ਨਾਲ ਸਾਰਾ ਪਰਿਵਾਰ ਇਕੱਠਾ ਬਲ ਰਲ ਕੇ ਬੈਠ ਜਾਂਦਾ ਗਾ। ਆਹ ਮੈਂ ਚਾਚੇ ਦਾ ਮੁੰਡਾ ਮੇਰੇ ਦਾ ਰਵੀ ਤੇ ਇਹਦੇ ਚਾਚੀ ਤੇ ਆਹ ਆਪਣਾ ਚੁੱਲ੍ਹੇ ਦੀ ਅੱਗ ਮੱਚੀ ਜਾਂਦੀ ਆ ਖੇਤ ਦੇ ਵਿੱਚ। ਇੱਧਰ ਸਾਰੇ ਆਪਣੇ ਵਹੀਕਲ ਖੜ੍ਹੇ ਸੀਗੇ ਤੇ ਬਾਲਣ ਵਗੈਰਾ ਇੱਥੇ ਵਾਧੂ ਪਿਆ ਸੀਗਾ। ਤੇ ਇਹਦੇ ਵਿੱਚ ਕੀ ਆ, ਫਿਰ ਅਸੀਂ ਇੱਥੇ ਗੱਡੀਆਂ ਵਗੈਰਾ ਮੋਟਰਸਾਈਕਲ ਖੜ੍ਹਾ ਕੇ ਆਪਣੇ ਉਹ ਤੋਂ ਬਾਅਦ ਅੰਦਰਲੇ ਪਾਸੇ ਗਏ ਅਸੀਂ। ਤੇ ਪ੍ਰਵੀ ਆਉਂਦਾ ਗਾ, ਹਾਂ ਵੀ ਪ੍ਰਵੀ। ਤੇ ਪ੍ਰਵੀ ਮੈਥੋਂ ਮੈਨੂੰ ਕਹਿੰਦਾ ਵੀ ਇੱਕ ਗਲਾਸ ਚਾਹੀਦਾ ਮੈਨੂੰ, ਪਾਣੀ ਪੀਣਾ ਗਾ।
ਕੀ ਚਾਹੀਦਾ ਗਲਾਸ?
ਪ੍ਰਵੀ ਨੂੰ ਦਿੱਤਾ ਮੈਂ ਗਲਾਸ ਚੱਕ ਕੇ, ਹਾਂ ਚੱਕ ਵੀ ਗਲਾਸ। ਤੇ ਮੈਂ ਕਿਹਾ ਧੋ ਲਈ ਮਾੜਾ ਜਿਹਾ ਇਹਨੂੰ,
ਧੋਲੀ ਮਾੜਾ ਜਿਹਾ ਇਹਨੂੰ। ਧੋਲਾ ਧੋਲਾ ਮਾੜਾ ਜਿਹਾ।
ਗੰਦਾ ਹੋਊਗਾ ਪਰ ਚੰਗੀ ਤਰ੍ਹਾਂ ਧੋ ਲਈ ਇਹਨੂੰ ਮੈਂ ਕਿਹਾ। ਫਿਰ ਉਹ ਤੋਂ ਬਾਅਦ ਅਸੀਂ ਅਸੀਂ ਸਾਰਿਆਂ ਨੇ ਇੰਜੋਏ ਕੀਤਾ ਇੱਥੇ। ਤੇ ਕਿਉਂਕਿ ਬੰਦਾ ਊਂ ਤਾਂ ਇਕੱਠਾ ਬੈਠ ਨਹੀਂ ਸਕਦਾ, ਰਾਈਟ। ਇੱਥੇ ਨਾ ਇਹਦੇ ਨਾਲ ਕੀ ਹੈ, ਬੰਦਾ ਰਲ ਕੇ ਬੈਠ ਜਾਂਦੇ ਆ ਤੇ ਗੱਲਾਂ ਬਾਤਾਂ ਕਰ ਲੈਂਦੇ ਆ। ਅਸੀਂ ਤਿੰਨ ਚਾਰ ਘੰਟੇ ਅਸੀਂ ਇਕੱਠੇ ਸਪੈਂਡ ਕੀਤੇ, ਬਹੁਤ ਵਧੀਆ ਟਾਈਮ ਲੱਗਿਆ, ਬਹੁਤ ਵਧੀਆ ਟਾਈਮ ਲੰਘਿਆ। ਊਂ ਵੀ ਆਪਾਂ ਐਤਵਾਰ ਜਿਹੜਾ ਹੁੰਦਾ ਫੋਨ 'ਤੇ ਰੀਲਾਂ ਦੇਖ ਕੇ, ਰੀਲਾਂ ਹੈ ਨਾ, ਆਪਾਂ ਟਾਈਮ ਲੰਘਾ ਦਿੰਦੇ ਹਾਂ ਸਾਰਾ। ਇੰਨੇ ਬਹਾਨੇ ਨਾਲ ਆਪਾਂ ਸਾਰੇ ਇਕੱਠੇ ਹੋਏ ਤੇ ਇੰਜੋਏ ਕੀਤਾ ਸਾਰਾ ਅਸੀਂ ਇੱਥੇ। ਤੇ ਚਾਚੀ ਬਣਾਈ ਜਾਂਦੇ ਇੱਥੇ ਪੂਰੀਆਂ। ਤੇ ਫਿਰ ਅਸੀਂ ਥੱਲੜੇ ਪਾਸੇ ਉਹ ਵਿਛਾ ਲਿਆ ਮੈਟ, ਜਿਹਤੇ ਪੂਰੀਆਂ ਥੱਲ ਕੇ ਰੱਖਾਂਗੇ। ਤੇ ਚਾਚੀ ਦੇ ਸਾਰੇ ਪੂਰੀਆਂ ਵੱਟਣ ਲੱਗ ਗਏ, ਪੇੜੇ ਬਣਾ ਬਣਾ ਕੇ ਰੱਖਣ ਲੱਗ ਗਏ। ਤੇ ਜਿਹੜੇ ਪੂਰੀਆਂ ਨਾ ਇਹ ਜਿਹੜੀਆਂ ਆਪਦੇ ਆਪਾਂ ਆਟੇ ਦੀਆਂ ਬਣਾਉਂਦੇ ਹਾਂ, ਬਾਹਰੋਂ ਖਾਂਦੇ ਹਾਂ, ਤੇ ਆਹ ਪੂਰੀਆਂ ਘਰੇ ਬਣਾਉਂਦੇ ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਆ। ਕਿਉਂਕਿ ਆਪਾਂ ਹਰ ਇੱਕ ਚੀਜ਼ ਆ ਵਧੀਆ ਵਰਤਦੇ ਹਾਂ ਨਾ ਆਪਾਂ, ਉਹ ਮੈਦੇ ਦੀਆਂ ਬਣਾ ਬਣਾ ਕੇ ਆਪਾਂ ਨੂੰ ਖਵਾਈ ਜਾਂਦੇ ਆ ਤੇ ਅਗਲੇ ਦਿਨ ਅਗਲੇ ਦਿਨ ਕੀ ਉੱਦਣ ਹੀ ਪੇਟ ਖਰਾਬ ਹੋ ਜਾਂਦਾ ਆਪਣਾ ਉਹ। ਪਰ ਇਹ ਕੀ ਆ, ਪੂਰੀਆਂ ਹੁੰਦੀਆਂ ਵੱਡੀਆਂ ਵੱਡੀਆਂ ਆਪਣੀਆਂ ਰੋਟੀਆਂ ਜਿੱਡੀਆਂ ਜਿੱਡੀਆਂ ਪੂਰੀਆਂ ਬਣਾਈਆਂ। ਤੇ ਆਹ ਦੇਖੋ ਪੂਰੀ, ਦੇਖੋ ਕਿੱਡੀ ਵੱਡੀ ਹੈਗੀ ਹੈ।
ਇਹ ਤੋਂ ਬਾਅਦ ਅਸੀਂ ਜਦੋਂ ਪੂਰੀਆਂ ਬਣਾਉਣ ਲੱਗ ਗਏ, ਮੈਂ ਕਿਹਾ ਚਲੋ ਵੀ ਆਪਾਂ ਗੇੜਾ ਗੂੜਾ ਕੱਢ ਕੇ ਆਉਂਦੇ ਹਾਂ ਹੋਰ ਪਾਸੇ ਵੀ। ਆਪਾਂ ਅਸੀਂ ਖੇਤ ਦੇ ਵਿੱਚ ਮੈਂ ਗੇੜਾ ਗੂੜਾ ਕੱਢਿਆ, ਸਾਰੇ ਪਾਸੇ ਚਾਰੇ ਪਾਸੇ ਦੇਖਿਆ।
ਉਹਨੇ ਵੱਧ ਖਾਣਗੇ, ਜਿਹੜੇ ਨਿੱਕੀਆਂ ਹੋਣਗੀਆਂ ਉਹਨੇ ਵੱਧ ਖਾਣਗੇ।
ਉਦੋਂ ਬਾਅਦ ਜੀ ਮੈਂ ਕਿਹਾ ਚਲੋ ਆਪਾਂ ਇੱਧਰਲੇ ਪਾਸੇ ਸਾਈਡ 'ਤੇ ਗੇੜਾ ਕੱਢ ਕੇ ਆਉਣਾ ਗਾ।
ਰੋਟੀਆਂ ਨਹੀਂ ਬਣਾ ਕੇ
ਅਤੇ ਉੱਧਰ ਸਾਡੇ ਚਾਚੀ ਅਤੇ ਰਾਜਪਾਲ ਮੇਰੀ ਵਾਈਫ ਮੇਰੀ, ਅਸੀਂ ਉਹਨਾਂ ਨੇ ਉੱਧਰ ਯਾਨੀ ਕਿ ਕੜਾਹੀ ਧਰਨੀ ਸਟਾਰਟ ਕਰਤੀ ਸੀਗੀ ਉੱਧਰ, ਅਤੇ ਜਿਹਦੇ 'ਚ ਪੂੜੀਆਂ ਤਲਾਂਗੇ ਆਪਾਂ।
ਕਿੰਨਾ ਮਜ਼ਾਕ।
ਅਤੇ ਇੱਧਰ ਦੇਖੋ ਚਾਚੀ ਅਤੇ ਰਾਜਪਾਲ ਦੋਨੇ ਇੱਧਰ ਇਹਨਾਂ ਨੇ ਕੜਾਹੀ ਧਰਤੀ ਆ। ਕੜਾਹੀ ਗਰਮ ਕਰਕੇ ਵੀ ਚੰਗੀ ਤਰ੍ਹਾਂ ਵੀ ਥੱਲੇ ਮਿੱਟੀ ਲੱਗੀ ਹੋਈ ਸੀਗੀ ਥੱਲੇ ਵੀ, ਤਾਂ ਕਿ ਪੂਰੀਆਂ ਮੱਚਣ ਨਾ। ਆਮ ਤੌਰ 'ਤੇ ਜਦੋਂ ਆਪਾਂ ਪੂਰੀ ਸਿੱਧਾ ਸਿੱਧੀ ਕੜਾਹੀ ਧਰ ਦਿੰਦੇ ਹਾਂ ਤਾਂ ਤੇਲ ਜ਼ਿਆਦਾ ਗਰਮ ਹੋ ਜਾਂਦਾ ਅਤੇ ਪੂਰੀਆਂ ਮੱਚ ਜਾਂਦੀਆਂ ਹੈਗੀਆਂ। ਇਹ ਮਿੱਟੀ ਲਾਉਣ ਨਾਲ ਕੀ ਹੋ ਜਾਂਦਾ ਵੀ ਥੱਲੇ ਤੱਕ ਤੇਲ ਵੀ ਗਰਮ ਪ੍ਰੋਪਰ ਰਹਿੰਦਾ ਹੈਗਾ, ਵੀ ਜ਼ਿਆਦਾ ਮੱਚਦਾ ਨਹੀਂ ਗਾ। ਅਤੇ ਤੇਲ ਪ੍ਰੋਪਰ ਪਾ ਕੇ ਆਪਾਂ ਜਦੋਂ ਕੱਢੀਆਂ ਪੂਰੀਆਂ ਨਜ਼ਾਰੇਦਾਰ। ਅਤੇ
ਹੈਂ, ਕੀ ਕਰਦਾ ਪ੍ਰਵੀ? ਤੇਰੇ ਮਗਰ ਪੈ ਜੂ।
ਤੇ ਡੋਰਵਲ
ਤੇਲ ਗਰਮ ਹੋ ਲੈਂਦੇ ਤਾਂ।
ਜਿਆਦੇ ਮੋਟੀਆਂ ਨਹੀਂ ਆ।
ਹੂੰ
ਨਹੀਂ ਨਹੀਂ, ਡੇਲੀ ਪੰਜਾਬ ਅਪਡੇਟ।
ਯੈਸ ਯੈਸ।
ਠੀਕ ਹੈ, ਤੇਰੇ ਵਾਲੇ ਵੱਡੇ ਮੇਰੇ ਵੀ ਠੀਕ ਹੈ।
ਰੋਟੀਆਂ ਹੀ ਲੱਗ ਰਹੀਆਂ।
ਚਲੋ ਛੋਟੇ ਕਰ ਲਓ, ਛੋਟੇ ਕਰ ਲਓ।
ਕੀ ਹੈਗਾ? ਚੱਲ ਫੜਾ ਦੇ ਇਹਨੂੰ। ਹੂੰ।
ਚਲੋ।
ਅੱਛਾ, ਤੂੰ ਪਲੇਟ ਨਹੀਂ ਲੈ ਕੇ ਆਇਆ?
ਨਹੀਂ ਨਹੀਂ, ਹਾਂ ਹਾਂ, ਮੈਂ ਵਲੌਗ ਹੀ ਪਾਉਂਗਾ ਮੈਂ।
ਮੈਨੂੰ ਭੇਜ ਦੇ, ਠੀਕ ਹੈ? ਠੀਕ ਹੈ।
ਹੂੰ।
ਚੱਲ ਕੋਈ ਨਹੀਂ।
ਖੀਰ ਆ ਕਿ ਮੈਂ ਕਿ ਦਹੀਂ ਆ ਮੈਂ ਕਿਤੇ ਆ। ਅੱਛਾ।
ਚਮਚ ਕਿੱਧਰ ਗਏ ਚਮਚ?
ਲਾਸਟ ਥੋੜੇ ਅਪਡੇਟ।
ਮੈਂ ਚਮਚ ਦੇ
ਤਿੰਨ ਮੇਰੇ ਕੋਲ ਓਰੀਜਨਲ ਹੈਗੀ ਆ। ਲਓ ਜੀ।
ਜੇ ਕੁਝ ਹੈ ਨਹੀਂ ਤਾਂ ਪਲੇਨ ਵਿੰਡੋ ਕਰ ਜੇ ਕੁਝ ਹੈ ਨਹੀਂ ਤਾਂ ਪਲੇਨ।
ਨਹੀਂ ਨਹੀਂ, ਬਸ ਬਸ ਬਸ।
ਕੀ ਕਰਦਾ ਪ੍ਰਭੀ? ਆਹ ਰੋਟੀਆਂ ਲਾਉਣ ਲੱਗਿਆ, ਰੋਟੀਆਂ ਲਾਉਣ ਲੱਗਿਆ, ਮਿੱਟੀ ਨਾਲ ਖੇਡਦਾ, ਆਟਾ ਗੁੰਨਣ ਲੱਗਿਆ।